ਅਕਾਲ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਬਾਹਰ ਗੇੜਾ ਕੱਢਦੇ ਆ ਫੇਰ, ਟਾਈਮ ਹੋ ਗਿਆ ਮੇਰਾ ਬਾਹਰ ਜਾਣ ਦਾ। ਬਾਹਰ ਦੇਖਦੇ ਆ ਮੌਸਮ, ਲੱਤ ਤੇ ਵਜਨ ਆ ਜਾਂਦਾ ਇੰਨਾ ਕੁ, ਮੈਂ ਵੀਲ ਚੇਅਰ ਆਪਦੇ ਆਪ ਚੱਕ ਲੈਂਦਾ। ਵਾਹਿਗੁਰੂ। ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਰੱਖੀ ਸਭ ਤੇ। ਐ ਬਹਿ ਜਾਂਦਾ ਮੈਂ, ਐ ਬਹਿ ਕੇ ਤੇ ਬਾਹਰ ਐ ਬਸ ਇੰਨੇ ਕੁ ਜੋਗਾ ਰੱਬ ਨੇ ਕਰਤਾ। ਹੁਣ ਬਾਕੀ ਤੁਹਾਡਾ ਸਾਥ ਚਾਹੀਦਾ, ਤੁਹਾਡੇ ਸਾਥ ਨਾਲ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਸਾਰੇ ਭੈਣ ਭਰਾ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੁਹਾਡੇ ਸਾਥ ਨਾਲ ਹੀ ਆ ਸਾਰਾ ਕੁਛ। ਵਾਓ, ਬਾਹਰ ਤਾਂ ਮੌਸਮ ਬਹੁਤ ਘੈਂਟ ਆ ਅੱਜ, ਠੰਡਾ ਮੌਸਮ ਆ, ਠੀਕ ਆ ਅੱਜ ਮੌਸਮ। ਮੂਹਰੇ ਦੇਖੋ ਕਿੰਨੀ ਵੱਡੀ ਚੜ੍ਹਾਈ ਆ ਗਈ, ਇਹਨੂੰ ਹੁਣ ਚੜ੍ਹਨਾ ਪੈਣਾ। ਵਾਓ, ਹਵਾ ਵੀ ਚੱਲਦੀ ਆ, ਇਹਨੂੰ ਚੜ੍ਹਨਾ ਪੈਣਾ ਜੀ। ਜੋ ਉਹਨੇ ਮੰਮੀ ਆਏ, ਮੈਨੂੰ ਕੋਈ ਚਾੜੋ, ਮੈਨੂੰ ਕੋਈ ਚਾੜ ਦੋ, ਚਾੜੋ ਪੁੱਤ। ਇਹ ਮੇਰੀ ਭਤੀਜੀ ਆ ਬਈ, ਵੀਡੀਓ ਬਣਾਉਂਦੀ ਹੁੰਦੀ ਆ। ਵਾਹਿਗੁਰੂ ਦੇਖ ਕੇ ਪੁੱਤ ਬਹਿ ਕਰ। ਮੌਸਮ ਸੋਹਣਾ ਅੱਜ, ਠੀਕ ਆ, ਠੰਡਾ। ਜਿਹੜਾ ਕੰਮ ਕਰਦਾ ਕੋਈ ਸਾਰਿਆਂ ਨੂੰ ਅਗਲਾ ਉਹ ਹੁੰਦਾ ਤਾਂ ਔਖਾ ਹੀ ਆ। ਜਿਹੜੇ ਕੰਮ ਕਰਦੇ ਆ ਲੋਕ, ਸਾਰਿਆਂ ਨੂੰ ਔਖਾ ਹੀ ਹੁੰਦਾ। ਮੈਂ ਬਹੁਤ, ਮੈਨੂੰ ਹੁਣ ਖੁਸ਼ੀ ਬਹੁਤ ਹੁੰਦੀ ਆ, ਬਾਹਰ ਆ ਜਾਂਦਾ। ਤਿੰਨ ਸਾਲ ਤਾਂ ਮੈਂ ਜਮਾਂ ਬੈੱਡ 'ਤੇ ਹੀ ਬੈਠਾ ਰਿਹਾ, ਆਉਣ ਜਾਣ ਦੀ ਹੋ ਗਏ ਤਿੰਨ ਤਿੰਨ ਚਾਰ ਮਹੀਨੇ। ਹੁਣ ਮੈਂ ਉੱਠ ਖੜ੍ਹਦਾ ਬੈੱਡ ਤੋਂ, ਆ ਜਾਂਦਾ ਬਾਹਰ, ਇਹ ਵੇਲੇ ਗੇੜਾ ਦੇਈਦਾ। ਬਸ ਆਪਾਂ ਸਰੀਰ ਘਟਾਉਣਾ, ਸਰੀਰ ਕਿਸੇ ਲੋਟ ਘਟਣਾ ਚਾਹੀਦਾ। ਸਰੀਰ ਘਟ ਗਿਆ ਫਿਰ ਆਪਣੇ ਲੱਤ ਲੱਗ ਜੂ, ਫਿਰ ਲੱਤ ਲੱਗ ਜੂ, ਫਿਰ ਤੁਹਾਡਾ ਭਰਾ ਤੁਰੂਗਾ, ਫਿਰ ਤੁਰਿਆ ਕਰਾਂਗੇ। ਤੁਹਾਡੇ ਸਾਥ ਨਾਲ ਹੀ ਆ ਸਾਰਾ ਕੁਛ, ਤੁਹਾਡੀਆਂ ਦੁਆਵਾਂ ਨਾਲ ਹੀ ਸਾਰਾ ਕੁਛ ਹੋਣਾ। ਕਰੂ ਬਾਬਾ ਕਿਰਪਾ। ਬਾਕੀ ਤੁਹਾਡਾ ਪਿਆਰ ਆ, ਤੁਹਾਡੇ ਪਿਆਰ ਨੇ ਲਾ ਦੇਣਾ ਤੋਰਨ ਮੈਨੂੰ। ਮੈਨੂੰ ਇੰਨਾ ਕੁ ਤਾਂ ਯਕੀਨ ਆ, ਲੋਕਾਂ ਦੀਆਂ ਦੁਆਵਾਂ ਨਾਲ ਸਭ ਕੁਛ ਹੋ ਜਾਂਦਾ। ਸਿੱਧੂ ਮੂਸੇਵਾਲਾ ਦੇਖ ਲਓ, ਦੁਬਾਰਾ ਆ ਗਿਆ। ਲੋਕਾਂ ਦੀਆਂ ਦੁਆਵਾਂ ਨਾਲ ਸਭ ਕੁਛ ਹੋ ਜਾਂਦਾ। ਕਮੈਂਟ ਕਰਿਆ ਕਰੋ ਸਾਰੇ ਜਾਣੇ, ਲਾਈਕ ਕਰਿਆ ਕਰੋ। ਅੱਜ ਮੈਂ ਲਾਈਵ ਵੀ ਆਇਆ ਸੀਗਾ, ਉਹ ਕਮੈਂਟ ਹੀ ਨਹੀਂ ਆਏ, ਪਤਾ ਨਹੀਂ ਚੌਵੀ ਘੰਟੇ ਬਾਅਦ ਕਹਿੰਦੇ ਆਇਆ ਕਰਨਗੇ। ਚੌਵੀ ਘੰਟੇ ਬਾਅਦ ਵੀ ਸ਼ੁਰੂ ਸ਼ੁਰੂ ਹੁੰਦੀ ਆ ਲਾਈਵ। ਹੁਣ ਸਵੇਰੇ ਲਾਈਵ ਹੋਵਾਂਗੇ, ਸਾਰੇ ਜਾਣੇ ਜੁੜਿਆ ਕਰੋ, ਸੋਹਣੀਆਂ ਸੋਹਣੀਆਂ ਗੱਲਾਂ ਕਰਿਆ ਕਰਾਂਗੇ ਸਾਰੇ ਜਾਣੇ, ਹੈ ਨਾ? ਸਾਰੇ ਜਾਣੇ ਵਧੀਆ, ਤੁਸੀਂ ਸਾਰੇ ਬਹੁਤ ਸਪੋਰਟ ਕਰਦੇ ਹੋ, ਐਂ ਕਰਦੇ ਰਹੋ। ਆਪਾਂ ਬਸ ਰੱਬ ਦੀ ਕਿਰਪਾ ਨਾਲ ਗਰੋ, ਫਿਰ ਚੈਨਲ ਚੈਨਲ ਨੇ ਫੇਰ ਹੀ ਗਰੋ ਹੁਣ ਕਰਨਾ ਜੇ ਤੁਸੀਂ ਲਾਈਕ ਕਰੋਗੇ, ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਮੈਂਟ ਕਰੋਗੇ, ਉਨਾ ਹੀ ਚੈਨਲ ਗਰੋ ਕਰੂਗਾ। ਹਾਂਜੀ, ਉੱਧਰ ਚੱਲੀਏ ਪੁੱਤ ਆਪਾਂ। ਥੱਲੇ ਕੌਣ ਤਾਰੂ ਮੈਨੂੰ? ਹੂੰ ਥੱਲੇ ਵੀ ਤਾਰਨਾ ਪੈਣਾ, ਉੱਪਰੋਂ ਕਿਵੇਂ ਉਤਰੂਗਾ? ਡੈਡੀ ਜੀ, ਪਜਾਮਾ ਕਿੰਨਾ ਕੁ ਟਾਈਮ ਲੱਗੂ ਕੱਪੜੇ ਪਾਉਣ ਨੂੰ?
ਹਾਂ, ਬਸ ਕੁੜਤਾ ਹੀ ਪਾਉਣਾ।
ਮਾੜਾ ਮੈਨੂੰ ਥੱਲੇ ਲਾ ਦੀ, ਮੈਂ ਗੇੜਾ ਦੇ ਲਈਏ।
ਮੈਂ ਕੀ ਕਰਨਾ
ਥੱਲੇ ਲਾ ਦਿਓ, ਗੇੜਾ ਦੇ ਲਾਂਗੇ।
ਥੱਲੇ ਇੱਥੇ ਇਹਦਾ ਜੋਤਾ ਲਾ ਲੂ।
ਜੋਤਾ ਮੇਰੀ ਵੀਡੀਓ ਬਣਾਉਂਦਾ ਸੀ, ਬਲੌਗ ਬਣਾਉਣ ਲੱਗੇ ਹੋਏ ਆ।
ਅੱਛਾ ਅੱਛਾ, ਬਲੌਗ ਤਾਂ ਬਣਾ ਦਿਓ। ਕਿੰਨਾ ਕੁ ਰਹਿੰਦਾ?
ਬਣਾਵਾਂਗੇ, ਵੱਡੇ ਬਲੌਗ ਬਣਾਇਆ ਕਰਾਂਗੇ।
ਬਣਾਓ।
ਸਾਰੇ ਆਪਣੇ ਪਿਆਰੇ ਮਿੱਤਰ ਪਿਆਰੇ, ਸਾਰੇ ਭੈਣ ਭਰਾ ਦੇਖਦੇ ਨੇ, ਬਹੁਤ ਪਿਆਰ ਦਿੰਦੇ ਆ, ਬਹੁਤ ਖੁਸ਼ੀ ਮਿਲਦੀ ਆ, ਬਹੁਤ ਹੌਸਲਾ ਹੁੰਦਾ ਜਦੋਂ ਸਾਰੇ ਜਾਣੇ ਕਮੈਂਟ ਕਰਦੇ ਆ।
ਠੀਕ ਹੈ। ਬਲੌਗ ਦਾ ਜੋਤਾ ਜਾਣਦਾ ਇਹ ਬਲੌਗਾਂ ਦਾ ਜਾਣਦਾ।
ਤੁਸੀਂ ਕਮੈਂਟਾਂ 'ਚ ਦੱਸਿਆ ਕਰੋ ਮੈਂ ਕੀ ਕੀ ਕਰਾਂ ਜਿਹਦੇ ਨਾਲ ਮੇਰਾ ਸਰੀਰ ਵੀ ਘੱਟ ਜਾਵੇ, ਮੇਰੀ ਆਪਣਾ ਲੱਤ ਵੀ ਲਵਾਉਣੀ ਆ ਆਪਾਂ। ਫਿਰ ਲੱਤ ਉਹਨੇ ਮੁੰਡੇ ਨੇ, ਜੀਵਨ ਨੇ ਲਵਾਈ ਆ, ਕਹਿੰਦਾ ਸੱਤ ਲੱਖ ਦੀ ਲੱਗੀ ਆ,
ਪਹਿਲਾਂ ਲਾ ਦੇ ਥੱਲੇ, ਪਹਿਲਾਂ ਲਾ ਕੁੜਤਾ ਪਾਉਣ ਤੋਂ।
ਸੱਤ ਲੱਖ ਦੀ ਲੱਗੀ ਆ ਉਹਦੇ।
ਜੋਤਾ ਨਾ ਨਹੀਂ
ਚਲੋ ਕਰੂ ਰੱਬ ਕਿਰਪਾ, ਕਿਸੇ ਪਾਸਿਓਂ ਕਰਾਂਗੇ ਹੀਲਾ ਵਸੀਲਾ ਕਰਾਊ ਰੱਬ, ਹੈ ਨਾ? ਸਾਰਾ ਕੁਛ ਐਂ ਤਾਂ ਹੁਣ ਮੇਰੇ ਬਾਰਾਂ ਆਪਰੇਸ਼ਨ ਹੋ ਗਏ, ਐਂ ਵੀ ਉੱਤੇ ਬਾਰਾਂ ਆਪਰੇਸ਼ਨ, ਪੰਜਵੇਂ ਦਿਨ ਆਪਰੇਸ਼ਨ, ਪੰਜਵੇਂ ਦਿਨ ਆਪਰੇਸ਼ਨ। ਵਾਹ, ਚਾਰ ਗ੍ਰਾਮ ਖੂਨ ਰਹਿ ਗਿਆ ਸੀ।
ਐਵੇਂ ਆ ਜਾਂਦਾ
ਢੂਹੀ 'ਚ ਟੀਕੇ, ਮੇਰੀ ਰੀੜ੍ਹ ਦੀ ਹੱਡੀ 'ਚ ਟੀਕੇ ਬਹੁਤ ਲੱਗ ਗਏ।
ਯਾਰ। ਸਵੇਰੇ ਸਵੇਰੇ ਪਰ ਕੰਮ ਕਰਨਾ ਯਾਰ।
ਪੰਜਵੇਂ ਦਿਨ ਟੀਕਾ, ਪੰਜਵੇਂ ਦਿਨ ਟੀਕਾ ਲੱਗਦਾ ਸੀ।
ਉਹ ਹੈ ਜਿਹੜਾ ਯਾਰ, ਸਵੇਰੇ ਬੜਾ ਸਿਰ ਨੂੰ ਤੇਲ ਲਾਉਣਾ ਮਾੜਾ
ਹਾਂਜੀ, ਮੈਂ ਕਹਿੰਦਾ ਸਿਰ ਨੂੰ ਤੇਲ ਤੇ ਸਮਾਰ ਕੇ ਵੱਟ ਕੱਢ ਦਿਆਂਗੇ, ਲਾ ਲਾ ਐਨ ਪੂਰਾ ਮਲ ਦਾਂਗੇ, ਘਬਰਾਈ ਨਾ ਤੂੰ।
ਮਾੜਾ ਜਿਹਾ ਲਾ ਲਾਂਗੇ, ਰਹਿ ਗਿਆ ਬਹਿ ਕੇ ਮਾੜਾ
ਤੂੰ ਬਿੱਡਾਂ ਥੱਲੇ ਪੀੜ੍ਹੀ ਤੇ ਬਹਿ ਜੀ, ਮੈਂ ਤੇਰੇ ਸਿਰ 'ਚ ਐਨ ਤੇਲ ਲਾਊਂ।
ਬਸ
ਮਾਂ ਪਿਓ ਦੀ ਤੁਸੀਂ ਮੇਰੀ ਸੇਵਾ ਕਰਦੇ ਹੋ, ਮੈਂ ਤੁਹਾਡੀ ਸੇਵਾ ਕਰੂੰਗਾ, ਫੇਰ ਹੀ ਹੁੰਦਾ।
ਉੱਚਾ ਹੋ ਜੂ ਆ ਪੀੜੀ ਦਾ ਜਿੰਨਾ ਤੈਨੂੰ ਲੱਗੂ। ਐਵੇਂ ਕੋਈ ਗੱਲ ਹੀ ਨਹੀਂ। ਐ ਹੁਣ ਤਾਂ ਕੋਈ ਨਹੀਂ, ਅਸੀਂ ਤਾਂ ਆ ਗੱਲ
ਹਾਂ, ਮਾਂ ਪਿਓ ਦੀ ਸੇਵਾ ਕਰਾਂਗੇ ਫੇਰ ਹੀ ਰੱਬ ਉਹ ਕਰੂ।
ਬਿਲਕੁਲ। ਜੋ ਕਰੋ ਚੰਗਾ ਹੈ ਤਾਂ ਪੁੰਨ
ਹਾਂ, ਕਰੂ ਦਾਤਾ ਸਭ ਦੀ। ਸਾਰੇ ਆਪਦੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਾਰੇ ਆਪਦੇ ਮਾਂ ਪਿਓ ਦੀ ਸੇਵਾ ਕਰਿਆ ਕਰੋ।
ਇਹ ਮਾ ਮਾਇਆ ਦੀ ਕਿਰਪਾ।
ਮਾਂ ਪਿਓ ਨਾਲ ਮਾਂ ਪਿਓ ਨਾਲ ਵੱਧ ਤੋਂ ਵੱਧ ਖੁਸ਼ ਰਿਹਾ ਕਰੋ, ਮਾਂ ਪਿਓ ਨੂੰ ਖੁਸ਼ ਰੱਖਿਆ ਕਰੋ। ਹੁਣ ਮੈਂ ਬਹੁਤ ਜ਼ਿਆਦਾ ਪਛਤਾਉਣਾ, ਬਹੁਤ ਜ਼ਿਆਦਾ। ਮੈਂ ਤੁਰਿਆ ਫਿਰਦਾ ਹੁੰਦਾ ਤਾਂ ਕੀ ਕੁਛ ਕਰਦੇ ਹੁਣ। ਹੁਣ ਮੈਂ ਗੇਟਾਂ ਤੱਕ ਵੀ ਨਹੀਂ ਜਾ ਸਕਦਾ। ਵਜਨ ਆਉਂਦਾ ਤਾਂ ਹੈਗਾ, ਵਜਨ ਉਵੇਂ ਨਹੀਂ ਨਾ ਆਉਂਦਾ ਜਿਵੇਂ ਆਉਣਾ ਚਾਹੀਦਾ। ਇੱਕ ਆ ਪੈਰ ਆ, ਤਾਹਾਂ ਨੂੰ ਨਹੀਂ ਹੁੰਦਾ, ਇੱਥੋਂ ਨਾੜ ਵੱਢੀ ਗਈ, ਇੱਥੋਂ ਉਰੋਂ ਨਾੜ ਵੱਢੀ ਗਈ, ਇਹ ਤਾਹਾਂ ਨੂੰ ਨਹੀਂ ਖਿੱਚਿਆ ਜਾਂਦਾ। ਐ ਜਿਵੇਂ ਆਪਣਾ ਆਪਣਾ ਹੱਥ ਤਾਹਾਂ ਨੂੰ ਹੁੰਦਾ, ਇਹ ਨਹੀਂ ਤਾਹਾਂ ਨੂੰ ਹੁੰਦਾ, ਥੱਲੇ ਨੂੰ ਹੁੰਦੀਆਂ ਨੇ ਉਂਗਲਾਂ। ਇਹਦਾ ਵੀ ਕੋਈ ਹੱਲ ਕਰਨਗੇ। ਐ ਰੱਬ ਦੀ ਕਿਰਪਾ ਨਾਲ ਹੋ ਜਾਂਦੇ ਇੰਨੇ ਕੁ। ਹਾਂ, ਵਾਹਿਗੁਰੂ ਸਭ ਦਾ ਭਲਾ ਕਰੀ। ਯਾਰ ਊਂ ਮੌਸਮ ਠੰਡਾ ਵਾ, ਗੁੰਮਸ ਕਿੰਨੀ ਆ, ਅੱਗ ਲੱਗੀ ਪਈ ਆ। ਜਿਹੜੀਆਂ ਆਪਣੀਆਂ ਬੀਬੀਆਂ ਰੋਟੀ ਰੋਟੀ ਪਾਣੀ ਬਣਾਉਂਦੀਆਂ, ਕਿੰਨਾ ਔਖਾ ਸਾਰੀਆਂ ਇਹੋ ਜਿਹੀ ਗਰਮੀ 'ਚ। ਧੰਨ ਧੰਨੋ ਮਾਮਾ, ਧੰਨੋ ਭੈਣਾਂ ਜਿਹੜੀਆਂ ਰੋਟੀ ਪਾਣੀ ਬਣਾਉਂਦੀਆਂ ਨੇ, ਬਹੁਤ ਵੀ ਔਖਾ। ਚਲੋ ਪੱਖੇ ਲੱਗ ਜਾਂਦੇ ਆ ਹੁਣ ਤਾਂ, ਮਾਡਰਨ ਜ਼ਮਾਨਾ ਫਿਰ ਵੀ। ਹਾਂਜੀ, ਕਹਿਣਗੇ ਵਿੱਚ ਹੀ ਕਿਵੇਂ ਹੋ ਜਾਂਦਾ, ਵਿੱਚ ਹੀ ਕਿਵੇਂ ਨਹੀਂ। ਔਖਾ ਹੀ ਆ, ਚਲੋ ਔਖਾ ਤਾਂ ਹੁੰਦਾ ਹੀ ਆ, ਖੜ੍ਹ ਕੇ ਕੰਮ ਕਰਦੇ ਆ ਸਾਰੇ ਜਾਣੇ। ਗਰਮੀ ਬਹੁਤ ਹੋ ਗਈ, ਬਹੁਤ ਜ਼ਿਆਦਾ ਔਖਾ, ਕੀ ਕਰਿਆ ਜਾਵੇ। ਹੁਣ ਮੇਰਾ ਐਂ ਜੀ ਕਰਦਾ ਵੀ ਮੈਂ ਉੱਠ ਕੇ ਭੱਜ ਲਾਂ। ਯਾਰ ਜਿਹੜਾ ਬੰਦਾ ਸਾਢੇ ਤਿੰਨ ਸਾਲ ਹੋ ਗਏ ਬੈਠੇ ਨੂੰ, ਕੀ ਕਰੂਗਾ ਉਹ? ਬਹੁਤ ਔਖਾ ਜੀ। ਡੈਡੀ ਜੀ ਸਾਡੀ ਸੁਣ ਲਓ ਜੀ, ਥੱਲੇ ਤਾਰ ਦਿਓ ਜੀ, ਇੱਧਰ ਨੂੰ ਹੋ ਪੁੱਤ,
ਹਾਂ, ਗਾਹਾਂ ਦੇ ਇਹ ਤਾਂ ਬਣਾਉਂਦਾ ਹੈ ਤਾਂ
ਉਹ ਟੋੜੀ ਬੱਚੋ ਥੱਲੇ ਨੂੰ
ਓਏ ਜਦੋਂ ਨਹੀਂ ਸਿੱਧੀ ਤਰ੍ਹਾਂ ਰੱਖਾਂਗਾ
ਇੱਥੋਂ ਤਾਰੀ ਬੈਕ ਡੈਡੀ,
ਬੈਗ ਤਾਂ
ਬੈਕ ਬੈਕ ਬੈਕ, ਹੌਲੀ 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 ਹੌਲੀ, ਉਹ ਫੜ ਕੇ ਰੱਖ, ਪਲਟ ਨਾ ਜਾਵੇ।
ਮਗਰ ਮੈਂ ਬੈਠਾ
ਆ ਧੰਨਵਾਦ ਡੈਡੀ ਜੀ।
ਸਿੱਧੀ ਖਾਣੀ ਚਾਹੀਦੀ ਐ, ਨਹੀਂ ਖਾਣੀ ਚਾਹੀਦੀ।
ਆਪਾਂ ਸਬਜ਼ੀਆਂ ਦੇਖ ਕੇ ਆਈਏ। ਚਲੋ ਜੀ, ਇੱਧਰ ਸਾਡੀਆਂ ਸਬਜ਼ੀਆਂ, ਇੱਧਰ ਸਾਡੇ ਪਸ਼ੂ ਨੇ।
ਮੀਂਹ
ਕੀ ਹੋ ਗਿਆ?
ਮੀਂਹ
ਮੀਂਹ ਆ ਗਿਆ?
ਮੋਟੀਆਂ ਮੋਟੀਆਂ ਕਣੀਆਂ।
ਨਹੀਂ, ਕਣੀ ਕਿੱਥੇ ਆਈ ਹੈ? ਕੋਈ ਕਣੀ ਵੀ ਨਹੀਂ ਆਈ। ਇਹ ਰੇਤੇ ਵੀਲ ਚੇਅਰ ਤੁਰਦੀ ਨਹੀਂ ਬਈ। ਹੈ ਕਣੀ ਹੈ ਬਈ।
ਹੌਲੀ। ਹੂੰ।
ਜੋਧਿਆ ਫਸ ਗਏ, ਫੇਰ ਕੀ ਕਰਾਂਗੇ?
ਨਹੀਂ, ਆਪਾਂ ਚੱਲਦੇ ਹਾਂ।
ਇੱਥੇ ਆਪਾਂ ਗੱਠੇ ਪੱਟ ਤੇ ਹਨਾ, ਗੱਠੇ ਵੀ ਲਾਏ ਹੁੰਦੇ ਆ ਅਸੀਂ, ਗੱਠੇ ਵੀ ਲਾਈ ਦੇ ਆ, ਹਲਦੀ ਵੀ ਲਾਈ ਹੋਈ ਆ। ਇਹ ਸਾਡਾ ਵਾਲਾ ਕੱਦੂ, ਗਰਮੀਆਂ 'ਚ ਕੱਦੂ, ਸਿਆਲਾਂ 'ਚ ਸਾਗ। ਕੱਦੂ ਤੇ ਸਾਗ ਦੇਖ ਕੇ ਇੱਧਰ ਪੁੱਤ ਘੱਟ ਆਇਆ ਕਰੋ, ਜਾਨਵਰ ਵੀ ਹੋ ਸਕਦੇ ਆ ਠੰਡੇ ਥਾਵੇਂ। ਕੱਦੂ ਕੋਈ ਲੱਗਾ ਤਾਂ ਹੋਇਆ ਨਹੀਂ, ਵੇਖੋ ਨਾ ਕੱਦੂ ਤਾਂ ਵੇਖੋ। ਇੱਧਰ ਆ ਗਈ ਨੇ ਤੋਰੀਆਂ,
ਹੂੰ।
ਤੋਰੀ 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 ਜਾਮਣ, ਸਾਡੇ ਜਾਮਣ ਵੀ ਲੱਗੀ ਹੋਈ ਹੈ, ਇਹਨੂੰ ਜਾਮਣਾਂ ਲੱਗਣਗੀਆਂ। ਆ ਕੀ ਨੇ ਬਤਾਊਂ?
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਕਿੱਥੇ ਆ? ਤਾਂ ਬਤਾਊਂ ਨੇ।
ਉਹ ਦੇ।
ਆ ਸ਼ਿਮਲਾ ਮਿਰਚ ਉਹ ਹੋ ਗਈਆਂ ਮਿਰਚਾਂ। ਵਾਹ, ਮਿਰਚਾਂ ਦਾ ਕੱਦ। ਉਹ ਬੈਗ 'ਚ ਪੈਸੇ ਰੱਖੇ ਹੋਏ ਨੇ, ਖਾਸਾ ਪੈਕ ਕਰਕੇ ਰੱਖਿਆ ਆ। ਆਹ ਅਮਰੂਦ ਹੋ ਗਿਆ। ਦਰਖਤ ਆਪਣੇ ਬਹੁਤ ਨੇ, ਫਿਰ ਵੀ ਬਹੁਤ ਦਰਖਤ ਨੇ ਆਪਣੇ। ਦੋ ਤੂੰ ਉਧਰ ਪਸ਼ੂਆਂ ਕੰਨੀ ਹੋ ਗਏ, ਇੱਕ ਆ ਬੈਲ ਹੋ ਗਿਆ, ਇੱਕ ਉਧਰ ਬੈਲ ਹੋ ਗਿਆ, ਇੱਕ ਆ ਆਪਣੇ ਜਾਮਣ ਹੋ ਗਈ, ਇੱਕ ਹਲਦੀ ਦਿਖਾਓ, ਹਲਦੀ ਥੱਲੇ ਹਲਦੀ, ਹਲਦੀ ਰੱਬ ਦੀ ਕਿਰਪਾ ਨਾਲ ਘਰ ਦੀ ਸਾਰੀ ਚੀਜ਼ ਘਰ ਦੀ ਖਾਣੀ ਚਾਹੀਦੀ ਆ। ਅੱਜ ਕੱਲ੍ਹ ਤਾਂ ਸਾਰਾ ਕੁਝ ਬਣਦਾ, ਚੌਲ ਵੀ ਬਣਦੇ ਆ, ਚੌਲ ਪਲਾਸਟਿਕ ਦੇ ਬਣਾ ਬਣਾ ਵੇਚੀ ਜਾਂਦੇ ਆ, ਬਹੁਤ ਕੁਛ ਬਣੀ ਜਾਂਦਾ ਅੱਜ ਕੱਲ੍ਹ ਸਾਰਾ ਕੁਛ। ਸਬਜ਼ੀਆਂ ਸਵੇਰ ਨੂੰ ਵੱਡੇ ਵੱਡੇ ਆਲੂ ਬਤਾਊਂ ਵੱਡੇ ਵੱਡੇ ਕਰ ਦਿੰਦੇ ਆ, ਪਾਣੀ ਜਿਹਾ ਇਹੋ ਜਿਹਾ, ਬਹੁਤ ਔਖਾ। ਆਹ ਕਾਹਦੀ ਵੇਲ ਆ?
ਤੋਰੀ।
ਤੋਰੀਆਂ ਦੀ ਆ।
ਹੂੰ।
ਇਹ ਤੋਰੀਆਂ ਦੀ ਵੇਲ ਏ। ਵਾਹ, ਆਹ ਫੁੱਲ ਜਿੰਨੇ ਲੱਗੇ ਆ ਸਾਰੀਆਂ ਤੋਰੀਆਂ ਨੇ, ਇਹ ਵੱਡੀਆਂ ਹੋ ਜਾਣਗੀਆਂ। ਹੁਣ ਇਹ ਵੀ ਲੱਗੀਆਂ ਹੋਈਆਂ ਨੇ। ਮਹਾਰਾਜ ਕਰੂ ਕਿਰਪਾ। ਦੇਖੋ ਮੇਰੀ ਡਰਾਇੰਗ, ਵਾਓ ਈਓ।
ਹੋਰ ਕਰਦੇ ਹੁੰਦੇ, ਕਰੇ ਕੀ ਬੰਦਾ ਬੈਠਾ, ਟਾਈਮ ਪਾਸ ਤਾਂ ਕਰਨਾ ਹੀ ਪੈਂਦਾ। ਕੀ ਕਰੀਏ? ਮਿਰਚ, ਬਤਾਊਂ, ਕੱਦੂ, ਗੋਭੀ, ਗਾਜਰਾਂ। ਜੋਤ ਰੋਡ ਪੁੱਤ, ਜੋਤੇ ਨੂੰ ਮਹੀਨੇ ਦਾ ਦਸ ਹਜ਼ਾਰ ਦੇਣਾ ਪੈਂਦਾ ਤਾਂ ਵੀਡੀਓ ਬਣਾਉਂਦੀ ਆ। ਹੋਰ ਇਹ ਸਾਡਾ ਪੁੱਤ ਆ, ਸਾਊ ਪੁੱਤ ਆ ਸਾਡਾ। ਹੈਂ ਉੱਧਰ ਇੱਥੇ ਹੁਣ ਆਪਾਂ ਉਹ ਕੁਛ ਹੋਰ ਲਾਵਾਂਗੇ। ਓਏ ਆਹ ਕੀ ਆ? ਇਹ ਆਪੇ ਹੀ ਹੋ ਗਿਆ ਉਰੇ।
ਇਹ ਉਹ ਆ, ਪਤਾ ਨਹੀਂ ਕਿੱਥੋਂ।
ਬਰੋਟਾ,
ਇਹ
ਬਰੋਟਾ ਇਹ
ਇਹਦਾ ਹੋ ਗਿਆ ਉਹ ਵੀ ਬੁੜੇ।
ਹੈਂ
ਪੱਤਾ।
ਬਰੋਟਾ, ਇਹ ਕਿੱਡਾ ਹੋ ਗਿਆ ਬਰੋਟਾ, ਵਾਓ। ਕੁਛ ਨਹੀਂ ਪਤਾ ਲੱਗਦਾ ਅੱਜ ਕੱਲ੍ਹ। ਇਹ ਇੱਥੇ ਕਿਵੇਂ ਹੋ ਗਿਆ ਬਰੋਟਾ ਸਿਆ। ਚੱਲ ਵੀ ਬਰੋਟਿਆ, ਉਹਦੇ ਬੈਠਿਆ ਸੀ ਮੈਂ, ਟੁੱਟ ਗਈ ਹੈ ਨਾ।
ਹੂੰ।
ਮੇਰਾ ਸਰੀਰ ਭਾਰਾ ਹੀ ਬੜਾ ਹੋ ਗਿਆ, ਕੀ ਕਰੀਏ ਯਾਰ। ਕਮੈਂਟਾਂ ਦੇ ਵਿੱਚ ਸਾਰੇ ਜਾਣੇ ਦੱਸਿਆ ਕਰੋ ਵੀ ਕਿਸੇ ਮੈਂ ਮੈਂ ਕੀ ਚੀਜ਼ ਖਾਵਾਂ ਵੀ ਮੈਂ ਲਿੱਸਾ ਹੋਵਾਂ। ਮੈਂ ਰੋਟੀ ਤਾਂ ਛੱਡੀ ਹੋਈ ਆ, ਰੋਟੀ ਤਾਂ ਮੈਂ ਖਾਂਦਾ ਨਹੀਂ। ਹਰੀਆਂ ਸਬਜ਼ੀਆਂ ਸੁਬਜ਼ੀਆਂ, ਫਰੂਟ ਫਰਾਟ, ਇਹੋ ਜਿਹਾ ਕੁਛ ਖਾ ਲਈਦਾ। ਆ ਗਿਆ ਸੰਤਰੇ।
ਨਹੀਂ, ਗੱਲ।
ਗਲ ਗਲ ਗੱਲ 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 ਨੂੰ ਕੀ ਕਰੂ ਬੰਦਾ? ਦੱਸਿਆ ਕਰੋ ਸਾਰੇ ਵੀ ਮੈਂ ਕੀ ਖਾਵਾਂ ਜਿਹਦੇ ਨਾਲ ਮੇਰਾ ਵੇਟ ਘਟੇ। ਕਮੈਂਟਾਂ 'ਚ ਸਾਰੇ ਜਾਣੇ ਦੱਸਿਆ ਕਰੋ ਵੀ ਮੈਂ ਕੀ ਕਹਿ ਕੀ ਕਿਹੜੀ ਚੀਜ਼ ਖਾਵਾਂ ਵੀ ਮੈਂ ਜਿਹਦੇ ਨਾਲ ਵੇਟ ਘਟੇ, ਵੀ ਅੱਡੋ ਅੱਡੀ ਸਲਾਹ ਦੇਵੋ ਨਾ, ਸਾਰੇ ਜਾਣਿਆਂ ਦੀ ਸਲਾਹ ਨਾਲ ਹੁੰਦਾ। ਸਾਰੇ ਜਾਣੇ ਸਲਾਹ ਦੇਵੋ ਵੀ ਮੈਂ ਕੀ ਖਾਵਾਂ। ਬਹੁਤ ਔਖਾ ਯਾਰ ਗਰਮੀ 'ਚ ਇੰਨਾ ਮੋਟਾ ਸਰੀਰ, ਤੁਹਾਨੂੰ ਪਤਾ ਹੀ ਆ। ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀ ਮੈਂ ਕਿਹੜੀ ਚੀਜ਼ ਖਾਵਾਂ, ਸਲਾਹ ਦਿਆ ਕਰੋ ਵੀ ਮੈਂ ਕਿਵੇਂ ਕਰਾਂ। ਬਾਕੀ ਆਪਾਂ ਚੈਨਲ ਨੂੰ ਨਾ ਵੱਧ ਤੋਂ ਵੱਧ ਉਹ ਕਰਨਾ ਵਾ, ਗਰੋ ਕਰ ਕਰਾਂ ਕਰੂਗਾ ਫੇਰ ਹੀ ਚੈਨਲ ਜੇ ਆਪਾਂ ਕਮੈਂਟ ਕਰਾਂਗੇ। ਸਾਰੇ ਜਣੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੁਹਾਡੇ ਸਾਥ ਨਾਲ ਹੀ ਹੈ ਮੇਰਾ ਹੌਸਲਾ। ਤੁਹਾਨੂੰ ਪਤਾ ਮੈਂ ਤਾਂ ਬੈਠਾ, ਬੈਠੇ ਬੰਦੇ ਦਾ ਜੇ ਮਾੜਾ ਜਿਹਾ ਆਪਾਂ ਉਂਗਲ ਨਾਲ ਦੱਬ ਦਾਂਗੇ, ਕੋਈ ਚੱਕਰ ਨਹੀਂ, ਉਂਗਲ ਮਾੜਾ ਜਿਹਾ ਦੱਬਣਾ ਹੁੰਦਾ ਆਪਣਾ, ਬਸ ਸਬਸਕ੍ਰਾਈਬ ਹੋ ਗਿਆ, ਮਾੜਾ ਜਿਹਾ ਦੱਬੇ 'ਤੇ ਲਾਇਕ ਹੋ ਗਿਆ। ਇੰਨਾ ਕਰ ਦਿਆ ਕਰੋ, ਰੱਬ ਤੁਹਾਨੂੰ ਬਹੁਤ ਤਰੱਕੀ ਬਖਸ਼ੂ, ਰੱਬ ਸਭ ਮਿਹਰ ਭਰਿਆ ਹੱਥ ਰੱਖੇ ਤੁਹਾਡੇ 'ਤੇ। ਮੇਰੇ ਵੀ ਦੁੱਖ ਰੱਬ, ਤੁਹਾਡੇ ਦੁੱਖ ਰੱਬ ਮੈਨੂੰ ਦੇ ਦੇ, ਤੁਸੀਂ ਸਾਰੇ ਸੁਖੀ ਰਹੋ। ਬਸ ਲਾਇਕ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਉਹ ਸਾਡਾ ਬੱਚਾ ਆ ਗਿਆ, ਬੱਚਾ ਬੱਚਾ ਹੀ ਕਰਦਾ ਫਿਰਦਾ ਕਬੂਤਰਾ। ਆ ਗੇਮ ਲਾਉਣੀ ਹੈ, ਗੇਮ ਗੇਮ ਲਾਉਣੀ ਹੈ ਗੇਮ। ਇਹ ਮੇਰੀ ਭਤੀਜੀ ਆ ਜੀ, ਛੋਟੀ ਭਤੀਜੀ ਹੈ ਮੇਰੀ। ਇੱਕ ਮੇਰੀ ਵੱਡੀ ਭਤੀਜੀ ਆ, ਉਹ ਵੀਡੀਓ ਬਣਾਉਣ 'ਚ ਕਰਦੀ ਹੁੰਦੀ ਆ। ਇੱਕ ਮੇਰੀ ਛੋਟੀ ਭਤੀਜੀ ਆ। ਇਹ ਤਾਂ ਮੇਰਾ ਪੁੱਤ ਆ। ਧੀਆਂ ਸਭ ਦੇ ਹੋਣੀਆਂ ਚਾਹੀਦੀਆਂ। ਧੀਆਂ ਜਿਵੇਂ ਕਹਿੰਦੇ ਲక్ష్ਮੀ ਹੁੰਦੀਆਂ ਨੇ। ਧੀਆਂ ਬਿਨਾਂ ਇਹਨਾਂ ਦਾ ਇਹਨਾਂ ਦੇ ਭਾਗਾਂ ਦਾ ਹੀ ਖਾਂਦੇ ਆ। ਬੈਠਾ ਬੰਦਾ ਤੁਹਾਨੂੰ ਪਤਾ ਹੀ ਹੈ ਕੀ ਕਰੇ, ਹੈ ਨਾ। ਨਾ ਮੈਂ ਕੁਛ ਕਰ ਸਕਦਾ, ਮੈਂ ਤਾਂ ਸਾਢੇ ਤਿੰਨ ਸਾਲ ਹੋ ਗਏ ਬੈਠਾ, ਬਾਰਾਂ ਆਪਰੇਸ਼ਨ ਹੋ ਗਏ ਮੇਰੇ, ਬਾਰਾਂ ਆਪਰੇਸ਼ਨ। ਕਿੱਡੀਆਂ ਕਿੱਡੀਆਂ ਐਡੇ ਐਡੇ ਬਲੇਟ ਹੁੰਦੇ ਜਿਹੜੇ ਆਲੂ ਵਾਂਗੂ ਛਿੱਲ ਕੇ ਰੱਖ ਦਿੰਦੇ ਸੀ। ਆਹ ਦੇਖ ਲਓ ਕਿਵੇਂ ਸਾਰੇ ਭੈਣ ਭਰਾ ਦੇਖੋ, ਆਹ ਇੱਥੇ ਵੱਢ ਕੇ ਐਂ ਲਾਇਆ ਹੋਇਆ, ਵੱਢ ਕੇ ਐਂ ਫਰੀਦਕੋਟ ਉੱਥੇ ਵੱਢ ਵੱਢ ਇਹੀ ਕੁਛ ਲਾਈ ਜਾਂਦੇ ਆ। ਮਾਸ ਹੀ ਆਪਦਾ ਮਾਸ ਹੀ ਲੱਗਦਾ, ਦੂਜੇ ਦਾ ਮਾਸ ਨਹੀਂ ਲੱਗਦਾ, ਆਪਦਾ ਹੀ ਲੱਗਦਾ ਮਾਸ ਆਪਦੇ। ਬਹੁਤ ਔਖਾ। ਆਹ ਦੇਖੋ, ਆਹ ਵਾਲਾ ਇੱਧਰ ਗੋਲ, ਇੱਥੇ ਟੋਆ ਸੀਗਾ, ਇੱਧਰੋਂ ਆਹ ਪੱਟ ਤੋਂ ਮਾਸ ਲਾ ਕੇ ਇੱਥੇ ਲਾਇਆ। ਆਹ ਹੱਡੀ ਇੱਥੋਂ ਵੱਢਤੀ ਸੀ, ਇਹ ਮੈਂ ਨਟ ਕੱਸ ਕੱਸ ਕੇ ਥੱਲੇ ਨੂੰ ਲੈ ਕੇ ਗਿਆ, ਹੱਡੀ ਨੂੰ ਇੱਥੇ ਲਾਈ। ਡਾਕਟਰ ਕਹਿੰਦਾ ਖੜਾ ਹੋ, ਲੱਤ ਟੁੱਟ ਗਈ। ਕੱਚੀ ਸੀਗੀ ਲੱਤ, ਲੱਤ ਟੁੱਟ ਗਈ। ਟੁੱਟੀ ਹੋਈ ਫੇਰ ਫੇਰ ਦੁਬਾਰਾ ਰਾੜ ਪਾਈ ਪੈਰ ਦੇ ਥੱਲੇ ਦੀ, ਪੈਰ ਦੇ ਥੱਲੇ ਦੀ ਰਾੜ ਪਾਈ ਇੱਥੋਂ ਦੀ। ਤੁਸੀਂ ਕਹੋਗੇ ਰੋਜ਼ ਹੀ ਇਹੀ ਕੁਝ ਦੱਸੀ ਜਾਂਦਾ। ਹੁਣ ਕੀ ਕਰਾਂ ਮੈਂ, ਮੇਰਾ ਮਨ ਬਹੁਤ ਦੁਖੀ ਹੋ ਜਾਂਦਾ, ਕੀ ਕਰਾਂ ਮੈਂ। ਸਾਰੇ ਜਾਣੇ ਸਪੋਰਟ ਕਰਿਓ ਬਸ, ਆਪਾਂ ਤਾਂ ਇਹੀ ਕਹਿੰਦੇ ਆ। ਗੇੜਾ ਦੇ ਲਿਆ, ਗ- ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ। ਸਾਰੇ ਭੈਣ ਭਰਾ ਸਪੋਰਟ ਕਰਿਓ, ਤੁਹਾਨੂੰ ਰੱਬ ਦਾ ਵਾਸਤਾ। ਬਸ ਲਾਈਕ, ਕਮੈਂਟ, ਸ਼ੇਅਰ ਸਾਰਾ ਕੁਛ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।